ਨਿਜਤਾ ਤੇ ਪ੍ਰਾਈਵੇਸੀ ਤੇ ਹਮਲਾ ਕੀਤਾ ਗਿਆ ਹੈ, ਜੇਲ੍ਹ ਦੇ ਵਿੱਚ ਗੁਪਤ ਕੈਮਰੇ ਲਗਾਏ ਗਏ ਹੈ।
ਇਹ ਬਹੁਤ ਗਲਤ ਗੱਲ ਵਾ, ਸਰਕਾਰ ਬਹੁਤ ਘਿਨਾਉਣੀ ਹਰਕਤਾਂ ਤੇ ਗਿਰ ਗਈ ਆ, ਕਿਉਂਕਿ ਪ੍ਰਾਈਵੇਸੀ ਹਰ ਇੱਕ ਦੀ ਹੁੰਦੀ ਆ। ਇਹਨਾਂ ਨੇ ਬਾਥਰੂਮ 'ਚ ਕੈਮਰੇ ਲਾ ਕੇ ਤੇ ਬਹੁਤ ਗਲਤ ਕੀਤਾ ਵਾ। ਕੁਛ ਵੀ ਹੱਦ ਤੱਕ ਗਿਰ ਸਕਦੇ ਆ, ਉਹਨਾਂ ਦੀ ਜਾਨ ਨੂੰ ਵੀ ਖਤਰਾ ਵਾ, ਕੁਛ ਜ਼ਹਿਰ ਮਿਲਾ ਕੇ ਵੀ ਕੁਛ ਦੇ ਸਕਦੇ ਆ।
ਪੰਜ ਛੇ ਦਿਨ ਤੋਂ ਭੁੱਖ ਹੜਤਾਲ ਤੇ ਆ। ਕੁਝ ਬੰਦਿਆਂ ਦੀ ਹਾਲਤ ਵੀ ਬੜੀ ਵਿਗੜੀ ਹੋਈ ਆ। ਇਹ ਜਿਹੜੀ ਚੀਜ਼ ਦਿਖਾ ਰਹੇ ਆ ਵੀ ਉਹ ਕੈਮਰੇ ਕੈਮਰੇ ਉਹਨਾਂ ਨੂੰ ਕੀ ਲੋੜ ਕੈਮਰੇ ਲਾਉਣ ਦੀ? ਆਪਣੇ ਆਪ ਤੇ ਕੋਈ ਕੈਮਰੇ ਲਾ ਕੇ ਕੀ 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 ਕਰਨਾ ਚਾਹੁੰਦਾ?
ਤਿੰਨ ਸਿੰਘ ਜ਼ਿਆਦਾ ਸੀਰੀਅਸ ਹੈ, ਕਿਸੇ ਵੀ ਸਿੰਘ ਨੂੰ ਕੁਛ ਹੁੰਦਾ ਤੇ ਸਰਕਾਰ ਜ਼ਿੰਮੇਵਾਰ ਹੋਊਗੀ। ਪੰਜਾਬ ਸਰਕਾਰ ਨੇ ਲਾਈ ਐਨ ਐਸ ਏ, ਪੰਜਾਬ ਸਰਕਾਰ ਦਾ ਹੀ ਹੈ ਇਹ, ਹੁਣ ਪੰਜਾਬ ਸਰਕਾਰ ਹੀ ਕਰਦੀ ਹੈ, ਇਹਦਾ ਹੱਲ ਕੀ ਹੁੰਦਾ?
ਕੀ ਮੰਗ ਕਰਦੇ ਹੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ?
ਭਗਵੰਤ ਮਾਨ ਨੂੰ ਮੈਂ ਬੇਨਤੀ ਕਰਦੀ ਹਾਂ ਵੀ ਉਹਦੀ ਉਹਨਾਂ ਨੂੰ ਜਲਦੀ ਤੋਂ ਜਲਦੀ Punjab Jail 'ਚ ਸ਼ਿਫਟ ਕੀਤਾ ਜਾਏ।
Amritpal Singh ਦੇ ਮਾਤਾ ਪਿਤਾ ਵੱਲੋਂ ਅੱਜ ਡਿਪਟੀ ਕਮਿਸ਼ਨਰ Amritsar ਦੇ ਨਾਲ ਮੁਲਾਕਾਤ ਕੀਤੀ ਗਈ, ਆਪਣਾ ਮੰਗ ਪੱਤਰ ਦਿੱਤਾ ਗਿਆ। ਸਾਡੇ ਨਾਲ ਮੌਜੂਦ ਨੇ Amritpal ਦੇ ਪਿਤਾ ਤਰਸੇਮ ਸਿੰਘ ਹਰੀ। ਭਾਜੀ, ਕੀ ਮੁਲਾਕਾਤ ਕੀਤੀ ਹੈ, ਕੀ ਮੰਗ ਰਹੀ ਸੀ ਡਿਪਟੀ ਕਮਿਸ਼ਨਰ?
ਮੰਗ ਉਹਨਾਂ ਦੀ ਜੇਲ੍ਹ ਸ਼ਿਫਟ ਦੀ ਮੰਗ ਕੀਤੀ ਹੈ ਜੀ। ਉਹ ਪ- ਪੰਜ ਛੇ ਦਿਨ ਤੋਂ ਭੁੱਖ ਹੜਤਾਲ ਤੇ ਆ। ਕੁਝ ਬੰਦਿਆਂ ਦੀ ਹਾਲਤ ਵੀ ਬੜੀ ਵਿਗੜੀ ਹੋਈ ਆ ਤੇ ਜਿਹੜੀ ਇਹ ਪ੍ਰਸ਼ਾਸਨ ਜਿਹੜੀ ਬਹੁਤ ਨੀਚ ਹਰਕਤ ਕਰ ਰਿਹਾ ਸੀ, ਉਹਨਾਂ ਦੇ ਬਾਥਰੂਮਾਂ 'ਚ ਕੈਮਰੇ ਲਾ ਰਿਹਾ ਸੀ, ਉਹਦੇ ਵਿਰੋਧ 'ਚ ਉਹਨਾਂ ਨੇ ਇਹ ਕਿਹਾ ਕਿ ਸਾਡੇ ਵਾਸਤੇ ਪਤਾ ਨਹੀਂ ਕੀ ਸਾਜ਼ਿਸ਼ ਬਣਾਈ ਜਿਹੜੇ ਸਾਨੂੰ ਸ਼ਾਇਦ ਕੋਈ ਕੁਝ ਵੀ ਹੱਦ ਤੱਕ ਕੁਝ ਵੀ ਕਰ ਸਕਦੇ, ਸਾਨੂੰ ਸ਼ਾਇਦ ਮਾਰਨ ਦੀ ਸਾਜ਼ਿਸ਼ ਵੀ ਹੋ ਸਕਦੀ ਹੈ। ਤੇ ਇਸ ਕਰਕੇ ਸਾਡੀ ਜੇਲ੍ਹ ਜਿਹੜੀ ਆ, ਓਨਾ ਚਿਰ ਅਸੀਂ ਕੋਈ ਅੰਨ ਪਾਣੀ ਜਲ ਨਹੀਂ ਛਕਾਂਗੇ ਜਿੰਨਾ ਚਿਰ ਸਾਡੀ ਜੇਲ੍ਹ ਸ਼ਿਫਟ ਨਹੀਂ ਹੁੰਦੀ।
ਭਾਜੀ, ਜਿਸ ਤਰ੍ਹਾਂ ਦੇ ਨਾਲ ਨਿਜਤਾ ਤੇ ਨਿਜਤਾ ਤੇ ਹਮਲਾ ਕੀਤਾ ਗਿਆ, ਪ੍ਰਾਈਵੇਸੀ ਤੇ ਜਿਹੜੇ ਗੁਪਤ ਕੈਮਰੇ ਲਗਾਏ ਗਏ ਹੈ, ਕੌਣ ਹੈ ਇਹਦੇ ਪਿੱਛੇ, ਜ਼ਿੰਮੇਵਾਰ ਕੌਣ ਹੈ?
ਜ਼ਿੰਮੇਵਾਰ ਪ੍ਰਸ਼ਾਸਨ ਹੀ ਹੋ ਸਕਦਾ, ਜੇਲ੍ਹ ਪ੍ਰਸ਼ਾਸਨ ਹੋ ਸਕਦਾ, ਪੰਜਾਬ ਸਰਕਾਰ ਹੋ ਸਕਦੀ, ਸੈਂਟਰ ਸਰਕਾਰ ਹੋ ਸਕਦੀ ਹੈ। ਬਾਕੀ ਉੱਥੇ ਇਹ ਜਿਹੜੀ ਚੀਜ਼ ਦਿਖਾ ਰਹੇ ਆ ਵੀ ਉਹ ਕੈਮਰੇ ਕੈਮਰੇ ਉਹਨਾਂ ਨੂੰ ਕੀ ਲੋੜ ਕੈਮਰੇ ਲਾਉਣ ਦੀ? ਆਪਣੇ ਆਪ ਤੇ ਕੋਈ ਕੈਮਰੇ ਲਾ ਕੇ ਕੀ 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 ਕਰਨਾ ਚਾਹੁੰਦਾ? ਇਹ ਇਹ ਉੱਥੇ ਤੇ ਜਦੋਂ ਤੁਸੀਂ ਜਾਂਦੇ, ਜੋ ਇਹ ਮੁਲਾਕਾਤ ਕਰਨ ਅਸੀਂ ਜਾਂਦੇ ਆ, ਦੋ ਦੋ ਤਿੰਨ ਤਿੰਨ ਜਗ੍ਹਾ ਤੋਂ ਨਿਕਲ ਕੇ ਸਾਨੂੰ ਸਿਕਿਉਰਿਟੀ ਚੈੱਕ ਤੋਂ ਫਿਰ ਜਾ ਕੇ ਮੁਲਾਕਾਤ ਹੁੰਦੀ ਹੈ।
ਤਗੜੀ ਸਾਜ਼ਿਸ਼ ਹੈ
ਤੇ ਇਹ ਚੀਜ਼ਾਂ ਕੋਈ ਸਮਾਨ ਲੈ ਕੇ ਜਾਂਦੇ ਤਾਂ ਉਹ ਵੀ ਦੂਜੇ ਤੀਜੇ ਦਿਨ ਉਹ ਆਪ ਜਾਂਚ ਕਰਕੇ ਉੱਥੇ ਤੱਕ ਪਹੁੰਚਦਾ ਕਰਦੇ।
ਜਿਹੜਾ ਡੀਜੀਪੀ ਸਾਹਿਬ ਵੱਲੋਂ ਦਿਖਾਇਆ ਗਿਆ ਸੀ ਵੀ ਆਹ ਸਮਾਨ ਬਰਾਮਦ ਕੀਤਾ ਗਿਆ, ਉਹ ਸਭ ਝੂਠ ਹੈ ਤੁਹਾਡੇ ਸਾਹਮਣੇ?
ਉਹ ਤੇ ਸਾਲੇ ਕਿਸੇ ਕਰੈਕਟਰ ਨੂੰ ਡੈਮੇਜ ਕਰਨ ਵਾਸਤੇ ਇਹ ਕੀਤਾ ਗਿਆ ਜੀ ਸਾਰਾ ਕੁਝ ਹੈ।
ਤੁਹਾਡੀ ਭਾਈ ਸਾਹਿਬ ਨਾਲ ਗੱਲ ਹੋਈ ਹੈ ਉਸ ਤੋਂ ਬਾਅਦ?
ਹਾਂਜੀ ਹਾਂਜੀ ਸਾਡੀ ਇੱਕ ਕੱਲ੍ਹ ਗੱਲ ਹੋਈ ਸੀ ਤੇ ਉਹਨਾਂ ਨੇ ਕਿਹਾ ਕਿ ਅਸੀਂ ਸਾਡਾ ਪੱਕਾ ਫੈਸਲਾ ਵੀ ਅਸੀਂ ਉਹ ਜਿੰਨਾ ਚਿਰ ਸਾਡੀ ਜੇਲ੍ਹ ਸ਼ਿਫਟ ਨਹੀਂ ਹੁੰਦੀ, ਅਸੀਂ ਚਾਹੇ ਮਰ ਜਾਂਗੇ ਤੇ ਚਾਹੇ ਅਸੀਂ ਜੇਲ੍ਹ ਸ਼ਿਫਟ ਹੋ ਗਏ।
ਕੀ ਕਿਹਾ ਉਹਨਾਂ ਨੇ? ਅੱਜ DC ਸਾਹਿਬ ਨੇ ਕੀ ਕਿਹਾ?
ਕੀਤੀ ਅੱਗੋਂ DC ਵੱਲੋਂ ਕੀ ਭਰੋਸਾ ਦਿੱਤਾ?
ਡੀ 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 ਸਾਹਿਬ DC ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਮੈਂ ਗੱਲ ਸਰਕਾਰ ਨਾਲ ਕਰ ਰਿਹਾ ਤੇ ਜੇ ਨਹੀਂ ਹੋਊਗਾ ਤਾਂ ਫਿਰ ਅਸੀਂ ਅੱਗੇ ਤੋਂ ਅਗਲਾ ਪ੍ਰੋਗਰਾਮ, ਅਸੀਂ ਵੀ ਭੁੱਖ ਹੜਤਾਲ ਤੇ ਬੈਠੇ ਅ- ਅਸੀਂ ਵੀ ਭੁੱਖ ਹੜਤਾਲ ਤੇ ਬੈਠਾਂਗੇ ਸਾਰੇ ਲੋਕਾਂ ਨੂੰ ਲੈ ਕੇ, ਜੋ ਜਾਂ ਜੋ ਵੀ ਜਿੱਦਾਂ ਦਾ ਕੋਈ ਸਾਨੂੰ ਲੱਗਦਾ ਵੀ ਆਹ ਪ੍ਰੋਗਰਾਮ ਕਰਨਾ ਚਾਹੀਦਾ, ਉਹ ਕਰਾਂਗੇ ਅਸੀਂ।
ਤੁਸੀਂ ਤੁਸੀਂ ਤੁਹਾਡੀ ਕੀ ਰਣਨੀਤੀ ਹੋਊ ਜੇਕਰ ਸਰ?
ਪਰ ਤੁਹਾਨੂੰ ਲੱਗਦਾ ਕਿ ਜਿਸ ਤਰੀਕੇ ਨਾਲ ਤ- ਤੁਸੀਂ ਤਸ਼ੱਦਦ ਦੀ ਗੱਲ ਕਰ ਰਹੇ ਹੋ ਕਿ ਸਰਕਾਰ ਏਦਾਂ ਕੋਈ ਗੰਭੀਰ ਹੋਏਗੀ ਇਸ ਮਸਲੇ ਤੇ?
ਜੀ ਨਹੀਂ, ਗੰਭੀਰ ਤੇ ਸਰਕਾਰ ਨੂੰ ਹੋਣਾ ਚਾਹੀਦਾ ਕਿ ਸਰਕਾਰ ਦੇ ਨਾਗਰਿਕ ਜਦੋਂ ਸਮਝਦੀ ਆਪਣੇ ਵੀ ਅਸੀਂ ਇਹ ਸਾਡੇ ਬੰਦੇ ਆ, ਤੇ ਸਰਕਾਰ ਨੂੰ ਉਹਨਾਂ ਦੇ ਸ- ਹਰੇਕ ਚੀਜ਼ ਦਾ ਧਿਆਨ ਰੱਖਣਾ ਚਾਹੀਦਾ। ਕਿਉਂ ਪੰਜਾਬ ਸਰਕਾਰ ਨੇ ਹੀ ਉੱਥੇ ਉਹਨਾਂ ਨੂੰ ਭੇਜਿਆ ਉਹ ਤੇ ਇੱਕ ਤੇ ਇਹ ਚੀਜ਼ ਹੈ ਕਿ ਅਸੀਂ ਤੇ ਸਰਕਾਰ ਨੂੰ ਭੁ- ਇਹ ਵੀ ਅਪੀਲ ਕਰਦੇ ਹਾਂ ਕਿ ਉਹਨਾਂ ਨੂੰ ਜਲਦੀ ਜਲਦੀ ਇੱਧਰ ਸ਼ਿਫਟ ਕੀਤਾ ਜਾਵੇ।
ਐਨਐਸਏ ਦੀ ਕੀ ਗੱਲ ਕੀਤੀ ਉਹਨਾਂ ਨੇ ਫਿਰ ਤੁਹਾਡੇ ਨਾਲ?
ਮਾਤਾ ਅ, ਸਾਡੇ ਨਾਲ ਮੌਜੂਦ ਨੇ ਬਲਵਿੰਦਰ ਕੌਰ ਜੀ।
ਮਾਤਾ ਜੀ, ਜੋ ਇਹ ਨਿਜਤਾ ਤੇ ਪ੍ਰਾਈਵੇਸੀ ਤੇ ਹਮਲਾ ਕੀਤਾ ਗਿਆ ਹੈ, ਜੇਲ੍ਹ ਦੇ ਵਿੱਚ ਗੁਪਤ ਕੈਮਰੇ ਲਗਾਏ ਗਏ ਹੈ, ਕੀ ਕਹਿਣਾ ਚਾਹੋਗੇ?
ਇਹ ਬਹੁਤ ਗਲਤ ਗੱਲ ਵਾ, ਸਰਕਾਰ ਬਹੁਤ ਘਿਨਾਉਣੀ ਹਰਕਤਾਂ ਤੇ ਗਿਰ ਗਈ ਆ, ਕਿਉਂਕਿ ਪ੍ਰਾਈਵੇਸੀ ਹਰ ਇੱਕ ਦੀ ਹੁੰਦੀ ਆ। ਇਹਨਾਂ ਨੇ ਬਾਥਰੂਮ 'ਚ ਕੈਮਰੇ ਲਾ ਕੇ ਤੇ ਬਹੁਤ ਗਲਤ ਕੀਤਾ ਵਾ, ਤੇ ਇਹਦੇ ਤੋਂ ਸਾਨੂੰ ਇੰਨੀ ਆਸ ਆ ਕਿ ਹੁਣ ਸਾਨੂੰ ਉਹਨਾਂ ਨੂੰ ਇਹ ਵੀ ਆ ਵੀ ਉਹ ਕੁਛ ਵੀ ਹੱਦ ਤੱਕ ਗਿਰ ਸਕਦੇ ਆ, ਉਹਨਾਂ ਦੀ ਜਾਨ ਨੂੰ ਵੀ ਖਤਰਾ ਵਾ, ਕੁਛ ਜ਼ਹਿਰ ਮਿਲਾ ਕੇ ਵੀ ਕੁਛ ਦੇ ਸਕਦੇ ਆ। ਇਸ ਲਈ ਸਾਡੀ ਸਰਕਾਰ ਨੂੰ ਅਪੀਲ ਆ, ਵਾਰਨਿੰਗ ਵੀ ਆ ਕਿ ਉਹਨਾਂ ਨੂੰ ਕਿਸੇ ਵੀ ਇੱਥੇ Punjab Jail 'ਚ ਸ਼ਿਫਟ ਕੀਤਾ ਜਾਏ। ਜਿਹੜੀ ਇਹਨਾਂ ਨੂੰ ਕੋਈ ਐਡੀ ਖਤਰਨਾਕ ਜੇਲ੍ਹ ਲੱਗਦੀ ਆ ਨਾ, ਭਾਵੇਂ ਉੱਥੇ ਸ਼ਿਫਟ ਕੀਤਾ ਜਾਏ, ਉੱਥੇ ਉਹਨਾਂ ਨੇ ਅੰਨ ਨਹੀਂ ਛਕਣਾ ਜਿੰਨੀ ਚਿਰ ਉਹ ਡਿਬਰੂਗੜ੍ਹ ਰਹਿਣਗੇ।
ਸ਼ਨੀਵਾਰ ਤੋਂ ਗੱਲ ਨਹੀਂ ਕਰਵਾਈ ਜਾ ਰਹੀ ਸੀ, ਹੁਣ ਤੁਹਾਡੀ ਗੱਲ ਕਦੋਂ ਹੋਈ ਹੈ ਲਾਸਟ?
ਗੱਲ ਸਾਡੀ ਕੱਲ੍ਹ ਹੋਈ ਦੋ ਮਿੰਟ, ਜਦੋਂ ਭਾਈ ਸਾਹਿਬ ਦੀ ਰਿਕਾਰਡਿੰਗ ਆਈ ਆ, ਉਹਨਾਂ ਨੇ ਦੱਸਿਆ ਵਾ ਕਿ ਇਹ ਸਾਡਾ ਫੈਸਲਾ ਵਾ ਵੀ ਜਦੋਂ ਸਾਨੂੰ ਪੰਜਾਬ ਦੀ ਜੇਲ੍ਹ 'ਚ ਸ਼ਿਫਟ ਕਰਨਗੇ ਉਦੋਂ ਹੀ ਅੰਨ ਛਕਾਂਗੇ।
ਤੁਸੀਂ ਡਿਪਟੀ ਕਮਿਸ਼ਨਰ ਨਾਲ ਮੁਲਾਕਾਤ ਕੀਤੀ, ਕੀ ਮੰਗ ਰੱਖੀ ਉਹਨਾਂ ਨੇ?
ਮੰਗ ਇਹ ਹੀ ਉਹਨਾਂ ਨੂੰ ਰੱਖੀ ਹੈ ਕਿ ਇਹਨਾਂ ਨੂੰ ਪੰਜਾਬ ਦੀ ਕਿਸੇ ਵੀ ਜੇਲ੍ਹ ਜਿਹੜੀ ਤੁਹਾਨੂੰ ਚੰਗੀ ਲੱਗਦੀ ਉਹ 'ਚ ਸ਼ਿਫਟ ਕੀਤਾ ਜਾਵੇ, ਉੱਥੇ ਸਾਨੂੰ ਉਹਨਾਂ ਦੀ ਜਾਨ ਨੂੰ ਖਤਰਾ ਵਾ। ਬਾਕੀ ਤਿੰਨ ਸਿੰਘ ਜ਼ਿਆਦਾ ਸੀਰੀਅਸ ਆ, ਕਿਸੇ ਵੀ ਸਿੰਘ ਨੂੰ ਕੁਛ ਹੁੰਦਾ ਤੇ ਸਰਕਾਰ ਜ਼ਿੰਮੇਵਾਰ ਹੋਊਗੀ। ਤੇ ਕੱਲ੍ਹ ਤੱਕ ਅਸੀਂ ਇਹਨਾਂ ਦੀ ਵੇਟ ਕਰਾਂਗੇ ਇਹਨਾਂ ਦੇ ਫੈਸਲੇ ਦੀ, ਫਿਰ ਅਸੀਂ ਜਿਹੜੀ ਕਾਲ ਦੇਵਾਂਗੇ ਬਾੜੀ ਗਾੜੀ ਅਸੀਂ ਵੀ ਭੁੱਖ ਹੜਤਾਲ ਤੇ ਬਵਾਂਗੇ, ਸੜਕਾਂ ਜਾਮ ਕਰਾਂਗੇ, ਜੋ ਵੀ ਸਾਡੇ ਕੋਲ ਹੋਊ ਅਸੀਂ ਕਰਾਂਗੇ।
DC Amritsar ਨੇ ਕੀ ਤੁਹਾਨੂੰ ਭਰੋਸਾ ਦਿੱਤਾ?
ਉਹ ਕਹਿੰਦਾ ਕਿ ਮੈਂ ਦੋ ਘੰਟੇ ਤੱਕ ਤੁਹਾਡੀ ਰਿਪੋਰਟ ਭੇਜ ਦਿੰਦਾ ਗਾੜੀ ਸੀ ਐਮ ਨੂੰ, ਬਾਕੀ ਜਿਹੜਾ ਫੈਸਲਾ ਆਉਂਦਾ ਮੈਂ ਤੁਹਾਨੂੰ ਦੱਸ ਦੂੰਗਾ।
ਇਹ ਫੈਸਲਾ ਪੰਜਾਬ ਸਰਕਾਰ ਦਾ ਸੀ ਐਨ ਐਸ ਏ ਲਾ ਕੇ ਡਿਬਰੂਗੜ੍ਹ ਭੇਜਣਾ।
ਪੰਜਾਬ ਸਰਕਾਰ ਨੇ ਲਾਈ ਐਨ ਐਸ ਏ, ਪੰਜਾਬ ਸਰਕਾਰ ਦਾ ਹੀ ਹੈ ਇਹ, ਹੁਣ ਪੰਜਾਬ ਸਰਕਾਰ ਹੀ ਕਰਦੀ ਹੈ, ਇਹਦਾ ਹੱਲ ਕੀ ਹੁੰਦਾ।
ਕੀ ਮੰਗ ਕਰਦੇ ਹੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ?
ਭਗਵੰਤ ਮਾਨ ਨੂੰ ਮੈਂ ਬੇਨਤੀ ਕਰਦੀ ਹਾਂ ਵੀ ਉਹਦੀ ਉਹਨਾਂ ਨੂੰ ਜਲਦੀ ਤੋਂ ਜਲਦੀ Punjab Jail 'ਚ ਸ਼ਿਫਟ ਕੀਤਾ ਜਾਏ। ਉਹਨਾਂ ਕੋਈ ਇਹੋ ਜਿਹਾ ਘਿਨਾਉਣਾ ਜ਼ੁਲਮ ਤਾਂ ਕੀਤਾ ਨਹੀਂ ਵੀ ਜਿਹੜਾ ਉਹਨਾਂ ਨੂੰ ਪੱਚੀ ਸੌ ਕਿਲੋਮੀਟਰ ਦੂਰ ਸੁੱਟਤਾ ਜਾ ਕੇ। ਤੇ ਹੁਣ ਉਹਨਾਂ ਨੂੰ ਇਹ ਆ ਵੀ ਇੱਕ ਐਨ ਐਸ ਏ ਖਤਮ ਹੋਣ ਵਾਲੀ ਆ ਤੇ ਕਈ ਇਹ ਕਈ ਉਪਰਾਲੇ ਕਰਨ ਡਏ ਆ ਵੀ ਗਾਂਹ ਇਹਨਾਂ ਦੀ ਐਨ ਐਸ ਏ ਵਧਾਈ ਜਾਵੇ। ਦਸ ਸਾਲਾਂ ਤੋਂ ਉੱਥੋਂ ਕੈਮਰੇ ਨਹੀਂ ਫੜੇ ਗਏ ਤੇ ਹੁਣ ਕਿੱਦਾਂ ਕੈਮਰੇ ਉੱਥੇ ਲੰਘ ਗਏ? ਤਿੰਨ ਵਾਰੀ ਤਲਾਸ਼ੀ ਕਰਕੇ ਅੰਦਰ ਜਾਂਦੇ, ਕਿੱਦਾਂ ਫੋਨ ਚੱਲ ਗਏ, ਕਿੱਦਾਂ ਕੈਮਰੇ ਚੱਲ ਗਏ? ਇਹ ਸਾਰੀ ਇਹਨਾਂ ਦੀ ਬੜੀ ਘਿਨਾਉਣੀ ਹਰਕਤ ਇਹ ਕਰਨ ਡਏ ਆ ਤੇ ਇਹਨਾਂ ਦੀ ਕੋਝੀ ਚਾਲ ਆ ਵੀ ਅਸੀਂ ਇਹਨਾਂ ਦੇ ਮਤਲਬ ਐਨ ਐਸ ਏ ਮੁੱਕਣ ਤੋਂ ਬਾਅਦ ਕੁਛ ਨਾ ਕੁਛ ਇਹਨਾਂ ਤੇ ਹੋਰ ਕੇਸ ਕਰੀਏ, ਐਨ ਐਸ ਏ ਵਧਾਈ ਜਾਈਏ।
ਜੇ ਪੰਜਾਬ ਸਰਕਾਰ ਨੇ ਜੇ ਪੰਜਾਬ ਸਰਕਾਰ ਨੇ ਤੁਹਾਡੀ ਮੰਗ ਪ੍ਰਵਾਨ ਨਾ ਕੀਤੀ ਤਾਂ ਅਗਲੀ ਰਣਨੀਤੀ ਕੀ ਰਹੂ?
ਅਗਲੀ ਫਿਰ ਅਸੀਂ ਕਾਲ ਦੇਵਾਂਗੇ, ਅਸੀਂ ਭੁੱਖ ਹੜਤਾਲ ਤੇ ਬਵਾਂਗੇ। ਬਾਕੀ ਸਾਰੀ ਸੰਗਤ ਸਾਡੇ ਨਾਲ ਵਾ, ਉਹ ਸਿਰਫ ਸਾਡੀ ਕਾਲ ਦੀ ਉਡੀਕ ਕਰਨ ਡਈ ਆ।
ਜਿਸ ਤਰ੍ਹਾਂ ਦਾ ਸਰਕਾਰ ਦਾ ਹੁਣ ਤੱਕ ਵਰਤਾਰਾ ਨਜ਼ਰ ਆ ਰਿਹਾ, ਲੱਗਦਾ ਕਿ ਸਰਕਾਰ ਤੁਹਾਡੀ ਮੰਗ ਮੰਨੂਗੀ?
ਵੇਖੋ ਹੁਣ ਅਸੀਂ ਕਹਿ ਕੇ ਤੇ ਆਏ ਸਰਕਾਰ ਨੂੰ, ਇੱਕ ਪਹਿਲਾਂ ਸਾਡਾ ਫਰਜ਼ ਸੀ ਵੀ ਸਰਕਾਰ ਨੂੰ ਵਾਰਨਿੰਗ ਦੇਣੀ, ਜੇ ਉਹ ਨਹੀਂ ਸੁਣਦੇ ਤੇ ਫਿਰ ਅਸੀਂ ਆਪਣਾ ਜੋ ਸਾਡੇ ਕੋਲ ਕਰਾਂਗੇ, ਅਸੀਂ ਕਾਲ ਦੇਵਾਂਗੇ।
ਭੁੱਖ ਹੜਤਾਲ ਲਈ ਬਿਲਕੁਲ।
ਹਾਂ।
ਹਾਂਜੀ, ਸੋਲਾਂ ਤਰੀਕ ਤੋਂ ਸਾਨੂੰ ਪਤਾ ਚੱਲਾ ਕਿ ਉਹ ਭੁੱਖ ਹੜਤਾਲ ਤੇ ਆ। ਜਦੋਂ ਉੱਥੇ ਉੱਥੋਂ ਦਾ ਆਪਣਾ ਪ੍ਰਸ਼ਾਸਨ ਆਣ ਕੇ ਉਹਨਾਂ ਨੇ ਕੈਮਰੇ ਕੁਝ ਫਿੱਟ ਕੀਤੇ ਵਿੱਚ ਬਾਥਰੂਮਾਂ ਦੇ, ਜਿਹੜੇ ਇਹਨਾਂ ਨੇ ਵੇਖ ਲਏ ਆ ਤੇ ਵੇਖ ਕੇ ਇਹਨਾਂ ਨੇ ਇੱਕ ਸੁਪਰਡੈਂਟ ਦੀ ਹਾਜ਼ਰੀ 'ਚ ਪਟਵਾਇਆ ਵੀ ਆ ਕੈਮਰਾ। ਫਿਰ ਇਹਨਾਂ ਦੀ ਹੋਰ ਫੋਰਸ ਆ ਗਈ ਆ ਜਿਨ੍ਹਾਂ ਨੇ ਆਪਣੇ ਕੋਲੋਂ ਸਮਾਨ ਰੱਖ ਕੇ ਤੇ ਇਹਨਾਂ ਨੇ ਕਹਿਤਾ ਕਿ ਇਹਨਾਂ ਕੋਲੋਂ ਇੰਨਾ ਸਮਾਨ ਮਿਲਿਆ, ਅਸੀਂ ਤਲਾਸ਼ੀ ਲੈਣ ਆਏ ਹਾਂ ਤੇ ਇਹਨਾਂ ਕੋਲ ਆਹ ਸਮਾਨ ਮਿਲਿਆ।
ਕੀ ਮਨਸ਼ਾ ਕੀ ਨਜ਼ਰ ਆ ਰਹੀ ਸਰਕਾਰ?
ਮਨਸਾ ਇਹੋ ਹੀ ਹੈ ਕਿ ਜੇ ਗਿਆਰਾਂ ਮਹੀਨਿਆਂ 'ਚ ਇਹਨਾਂ ਕੁਛ ਨਹੀਂ ਉੱਥੇ ਰੱਖਿਆ ਤੇ ਹੁਣ ਬਾਰ੍ਹਵਾਂ ਮਹੀਨਾ ਸ਼ੁਰੂ ਹੁੰਦਾ, ਪਤਾ ਕਿ ਆ ਸਾਲ ਨੂੰ ਐਨ ਐਸ ਏ ਟੁੱਟ ਜਾਣੀ ਤੇ ਇਹਨਾਂ ਨੇ ਵਾਪਸ ਆਉਣਾ ਆ। ਇਹਨਾਂ ਦਾ ਕੋਈ ਮਨ ਹੋਊਗਾ ਕਿ ਇਹਨਾਂ ਨੂੰ ਕਿਸ ਤਰੀਕੇ ਨਾਲ ਉੱਥੇ ਫਸਾਇਆ ਜਾਵੇ ਤੇ ਰੱਖਿਆ ਜਾਵੇ। ਫਿਰ ਅੱਗੇ ਨਹੀਂ ਸਾਫ਼, ਬਿਲਕੁਲ ਨਹੀਂ ਸਾਫ਼।
ਮਤਲਬ ਸਰਕਾਰ ਦੀ ਨੀਤ ਸਾਫ਼ ਨਹੀਂ। ਕੀ ਅੱਗੇ ਫਿਰ ਰਣਨੀਤੀ ਰਹੂਗੀ, ਹੁਣ ਕੀ ਮੰਗ ਕਰਦੇ ਹੋ?
ਰਣਨੀਤੀ ਇਹੋ ਹੀ ਆ, ਮੰਗ ਪੱਤਰ ਦਿੱਤਾ ਆ, ਜੇ ਇੱਕ ਦੋ ਦਿਨਾਂ ਤੱਕ ਇਹ ਕਰ ਦੇਣਗੇ ਮਸਲਾ ਹੱਲ ਤੇ ਬਹੁਤ ਵਧੀਆ, ਨਹੀਂ ਤੇ ਫਿਰ ਅੱਗੋਂ ਸੋਚਣਗੇ ਸਾਰੇ ਇਕੱਠੇ ਹੋ ਕੇ ਕੀ ਕਰਨਾ।
ਬੈੱਡਰੂਮ ਦੇ ਵਿੱਚੋਂ, ਸਾਡੇ ਬਾਥਰੂਮਾਂ ਦੇ ਵਿੱਚੋਂ ਕੈਮਰੇ ਜਿਹੜੇ ਆ ਉਹ ਬਰਾਮਦ ਹੋਏ ਆ।
ਜਦੋਂ ਕਿ ਪ੍ਰਸ਼ਾਸਨ ਨੇ ਉਸ ਗੱਲ ਨੂੰ ਕਾਊਂਟਰ ਕਰਨ ਵਾਸਤੇ ਉਹਨਾਂ ਦੇ ਉੱਤੇ ਐਲੀਗੇਸ਼ਨ ਲਾ ਦਿੱਤੇ ਕਿ ਇਹਨਾਂ ਦੇ ਜਿਹੜਾ ਉਹ ਬਾਥਰੂਮ, ਇਹਨਾਂ ਦੇ ਜਿਹੜਾ ਬਲੂਟੁੱਥ ਤੇ ਇਹਨਾਂ ਕੋਲੋਂ ਜਿਹੜੇ ਸਮਾਰਟਫੋਨ ਵਗੈਰਾ ਜਿਹੜੇ ਕਦੀ ਵੀ ਜਿਹੜੇ ਉੱਥੇ ਅੰਦਰ ਹੀ ਨਹੀਂ ਜਾ ਸਕਦੇ, ਕਿਸੇ ਤਰੀਕੇ ਨਾਲ ਨਹੀਂ ਜਾ ਸਕਦੇ ਅੰਦਰ। ਇਸ ਕਰਕੇ ਇਹ ਜਿਹੜੀ ਬੜੀ ਘਟੀਆ ਕਾਰਵਾਈ ਸੀ, ਉਹਦੇ ਰੋਸ ਦੇ ਵਿੱਚ ਉਹਨਾਂ ਹੜਤਾਲ ਕੀਤੀ ਆ, ਜਿਹਦੇ ਬਾਅਦ ਸਮੁੱਚੀ ਕੌਮ ਦੇ ਵਿੱਚ ਬੜਾ ਵੱਡਾ ਇੱਕ ਰੋਸ ਆ। ਉਸ ਚੀਜ਼ ਦਾ ਅੱਜ ਅਲਟੀਮੇਟਮ ਦੇਣ ਵਾਸਤੇ ਆਏ ਆ ਕਿ ਚੌਵੀ ਘੰਟਿਆਂ ਦੇ ਵਿੱਚ ਵਿੱਚ ਜਿਹੜਾ ਇਹਦਾ ਕੋਈ ਨਾ ਕੋਈ ਕੋਈ ਨਾ ਕੋਈ ਨਿਤਾਰਾ ਕੀਤਾ ਜਾਵੇ, ਅਦਰਵਾਈਜ਼ ਜਿਹੜਾ ਵਾ ਫਿਰ ਕੋਈ ਅਗਲਾ ਸਟੈਪ ਲੈਣ ਵਾਸਤੇ ਜਿਹੜਾ ਉਹ ਪਰਿਵਾਰਾਂ ਨੂੰ ਤੇ ਜਥੇਬੰਦੀਆਂ ਨੂੰ ਮਜਬੂਰ ਹੋਣਾ ਪਊਗਾ। ਇਹਨਾਂ ਹਾਲਾਤਾਂ ਵਿੱਚ ਐਨਐਸਏ ਜਿਹੜੀ ਉਹ ਵਧਾਈ ਨਹੀਂ ਜਾ ਸਕਦੀ, ਕਿਉਂਕਿ ਪੰਜਾਬ ਦੇ ਵਿੱਚ ਕੋਈ ਅਜਿਹੇ ਹਾਲਾਤ ਨਹੀਂ ਜਿਹਦੇ ਨਾਲ ਉਹ ਗੜਬੜ ਵਾਲਾ ਏਰੀਆ ਇਹਨੂੰ ਡਿਕਲੇਅਰ ਕਰ ਸਕਣ। ਪਰ ਜਿਹੜੀ ਅਗਲੀ ਚੀਜ਼ ਮੈਨੂੰ ਵਿਖਾਈ ਦਿੰਦੀ ਆ, ਮੇਬੀ ਉਹ ਕਿਸੇ ਹੋਰ ਨੂੰ ਵਿਖਾਈ ਨਾ ਦੇਵੇ, ਇਹ ਆ ਵੀ ਇਹਨਾਂ ਨੂੰ ਲਗਾਤਾਰ ਡਿਬਰੂਗੜ੍ਹ ਰੱਖਣ ਵਾਸਤੇ, ਪੰਜਾਬ ਤੋਂ ਦੂਰ ਰੱਖਣ ਵਾਸਤੇ ਉਥੇ ਕੋਈ ਨਾ ਕੋਈ ਛੋਟੀ ਮੋਟੀ ਕੋਈ ਅਕਰੈਂਸ ਬਣਾ ਕੇ ਵੀ ਇਹ ਸਾਡੇ ਕਿਸੇ ਮੁਲਾਜ਼ਮ ਦੇ ਗਲ ਪੈ ਗਏ, ਇੱਕ ਨਵੀਂ ਐਫ ਆਈ ਆਰ ਦਰਜ ਕੀਤੀ ਜਾਊਗੀ। ਉਸ ਐਫ ਆਈ ਆਰ ਦੇ ਮੁਤਾਬਕ ਫਿਰ ਉੱਥੇ ਜੂਰਿਸਡਿਕਸ਼ਨ ਜਿਹੜੀ ਆ ਉੱਥੋਂ ਦੀ ਬਣੂਗੀ। ਇਹਨਾਂ ਨੂੰ ਉੱਥੋਂ ਜ਼ਮਾਨਤਾਂ ਕਰਾਉਣੀਆਂ, ਉੱਥੇ ਤਰੀਕਾਂ ਭੁਗਤਣੀਆਂ, ਉੱਥੋਂ ਵਾਪਸ ਆਉਣਾ ਬਹੁਤ ਔਖਾ ਹੋ ਜਾਊਗਾ। ਇਸ ਕਰਕੇ ਅੱਜ ਇਹ ਕਰਨਗੇ, ਉਹ ਕਰਨਗੇ।
ਯਾਨੀ ਕੋਸ਼ਿਸ਼ ਕੀਤੀ ਹੈ ਉੱਥੇ ਰੱਖਣ ਦੀ।
ਇਹ ਇਹ ਜਿਹੜੀ ਹੈ ਉਹਦੀ ਐਕਸਰਸਾਈਜ਼ ਹੈ, ਅੱਜ ਕੁਝ ਹੋ ਰਿਹਾ ਨਾ ਉਹਦੀ ਐਕਸਰਸਾਈਜ਼ ਹੈ ਇਹ ਇਹਨਾਂ ਦੀ। ਮੈਂ ਇਸ ਗੱਲ ਦੀ ਤਾਰੀਫ ਕਰਦਾ ਵੀ ਇਹਨਾਂ ਬੜਾ ਜਿਹੜਾ ਇਸ ਮਾਮਲੇ ਨੂੰ ਸਮਝ ਕੇ ਤੇ ਭੁੱਖ ਹੜਤਾਲ ਵਰਗਾ ਜਿਹੜਾ ਸ਼ਾਂਤਮਈ ਤਰੀਕਾ ਉਹਦੇ ਨਾਲ ਆਪਣੀ ਗੱਲ ਦੁਨੀਆ ਦੇ ਸਾਹਮਣੇ ਰੱਖੀ ਆ। ਇਹਦੇ ਵਿੱਚ ਦੁਨੀਆ ਭਰ ਦੇ ਸਿੱਖਾਂ ਦੇ ਵਿੱਚ ਬੜਾ ਵੱਡਾ ਰੋਸ ਪਾਇਆ ਗਿਆ, ਉਹਦਾ ਅੱਜ ਮੰਗ ਪੱਤਰ ਦਿੱਤਾ ਕਿ।
ਬਿਲਕੁਲ, ਇਹ ਨੇ ਸ਼੍ਰੋਮਣੀ ਕਮੇਟੀ ਮੈਂਬਰ ਐਡਵੋਕੇਟ ਭਗਵੰਤ ਸਿੰਘ ਸਿਆਲਕਾ, ਜਿਨ੍ਹਾਂ ਵੱਲੋਂ ਅੱਜ Amritpal Singh ਅਤੇ ਉਸਦੇ ਸਾਥੀਆਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਡਿਪਟੀ ਕਮਿਸ਼ਨਰ ਦੇ ਨਾਲ ਮੁਲਾਕਾਤ ਕਰਕੇ ਮੰਗ ਰੱਖੀ ਗਈ ਹੈ ਕਿ ਤਮਾਮ ਕੈਦੀਆਂ ਨੂੰ, Amritpal Singh ਅਤੇ ਉਹਨਾਂ ਦੇ ਸਾਥੀਆਂ ਨੂੰ ਜੋ ਹੈ ਪੰਜਾਬ ਦੀ ਕਿਸੇ ਵੀ ਹਾਈ ਸਿਕਿਉਰਿਟੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਵੇ, ਕਿਉਂਕਿ ਉੱਥੇ ਉਹਨਾਂ ਦੀ ਜਾਨ ਨੂੰ ਖਤਰਾ। ਜਿਸ ਤਰ੍ਹਾਂ ਦੇ ਕੈਮਰੇ ਲਗਾ ਕੇ ਜਾਂ ਜੋ ਸਮਾਨ ਦੀ ਬਰਾਮਦਗੀ ਦਿਖਾਈ ਗਈ ਹੈ, ਉਹ ਸਭ ਕੁਝ ਐਨਐਸਏ ਜਿਹੜੀ ਇੱਕ ਸਾਲ 'ਚ ਖਤਮ ਹੋਣ ਜਾ ਰਹੀ ਹੈ, ਉਹਨਾਂ ਨੂੰ ਪੰਜਾਬ ਦੇ ਵਿੱਚ ਮੁੜ ਤੋਂ ਸ਼ਿਫਟ ਹੋਣ ਤੋਂ ਰੋਕਣ ਦੇ ਲਈ ਹੈ। ਤੋਂ ਅਜਿਹੇ ਹਾਲਾਤਾਂ ਦੇ ਵਿੱਚ ਹੁਣ ਪਰਿਵਾਰ ਵੱਲੋਂ ਇਹ ਅਲਟੀਮੇਟਮ ਦਿੱਤਾ ਗਿਆ ਕਿ ਜੇਕਰ ਚੌਵੀ ਘੰਟੇ ਦੇ ਵਿੱਚ ਸਰਕਾਰ ਵੱਲੋਂ ਪਰਿਵਾਰ ਦੀਆਂ ਅਤੇ ਉਹਨਾਂ ਸਿੰਘ ਕੈਦੀਆਂ ਦੀਆਂ ਭਾਵਨਾਵਾਂ ਦੇ ਅਨੁਸਾਰ ਉਹਨਾਂ ਨੂੰ ਪੰਜਾਬ ਸ਼ਿਫਟ ਕਰਨ ਦਾ ਫੈਸਲਾ ਨਾ ਲਿਆ ਗਿਆ, ਤਾਂ ਆਉਣ ਵਾਲੇ ਦਿਨਾਂ ਵਿੱਚ ਸਮੂਹ ਕੈਦੀਆਂ ਦੇ ਪਰਿਵਾਰਕ ਮੈਂਬਰ ਅਤੇ ਸਿੱਖ ਜਥੇਬੰਦੀਆਂ ਭੁੱਖ ਹੜਤਾਲ ਸ਼ੁਰੂ ਕਰਨਗੀਆਂ ਔਰ ਉਹ ਭੁੱਖ ਹੜਤਾਲ ਉਦੋਂ ਤੱਕ ਜਾਰੀ ਰਹੂ ਜਦੋਂ ਤੱਕ Amritpal Singh ਅਤੇ ਉਸਦੇ ਸਾਥੀਆਂ ਨੂੰ ਪੰਜਾਬ ਦੀ ਕਿਸੇ ਜੇਲ੍ਹ 'ਚ ਸ਼ਿਫਟ ਨਹੀਂ ਕੀਤਾ ਜਾਂਦਾ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.